SITARE CHANNEL ਤੋਂ ਪੱਤਰਕਾਰ ਸਤਨਾਮ ਸਿੰਘ ਰਿਪੋਰਟ ਤੇ ਜਾਣਕਾਰੀ ਸੰਬੰਧਿਤ ਫੋਟੋਆਂ ਅਤੇ ਵੀਡੀਓ ਸਾਂਝੀ ਕੀਤੀ। SC ਸਮਾਜ ਬਾਰੇ ਜ਼ਾਤੀ ਸੂਚਕ ਸ਼ਬਦਾਵਲੀ ਵਰਤਣ ਵਾਲੇ ਨੂੰ ਪਾਵਨ ਵਾਲਮੀਕਿ ਤੀਰਥ ਤੇ ਸਾਫ਼ ਸਫਾਈ ਦੀ ਮਿਲੀ ਸਜ਼ਾ। ਸਜ਼ਾ ਤੋਂ ਬਾਅਦ ਵਾਲਮੀਕਿ ਸਮਾਜ ਦੇ ਆਗੂਆਂ ਨੇ ਦਿੱਤੀ ਮਾਫੀ। ਸਾਫ਼ ਸਫਾਈ ਦੀ ਸਜ਼ਾ ਤੋਂ ਬਾਅਦ ਵਾਲਮੀਕਿ ਸਮਾਜ ਦੀਆਂ ਜਥੇਬੰਦੀਆਂ ਵੱਲੋਂ ਅੰਮ੍ਰਿਤਸਰ ਦੇ ਭੰਡਾਰੀ ਪੁਲ ਦੀ ਧਰਨੇ ਦੀ ਕਾਲ ਕੀਤੀ ਸਮਾਪਤ।
ਸਾਡੇ ਕੋਲ ਜਿਹੜੀ ਗਲਤੀ ਹੋਈ ਸੀ ਮੈਂ
ਹਾਂਜੀ ਪ੍ਰਧਾਨ ਜੀ,
ਜਿਹੜੀ ਤੁਹਾਡੇ ਕੋਲ ਗਲਤੀ ਹੋਈ ਸੀ, ਕੀ ਕਹਿਣਾ ਚਾਹੁੰਦੇ ਹੋ ਜੀ ਤੁਹਾਡੇ ਕੋਲ?
ਸਾਡੇ ਕੋਲ ਜਿਹੜੀ ਗਲਤੀ ਹੋਈ ਸੀ, ਮੈਂ ਪਹਿਲੇ ਵੀ ਬਾਬਾ ਜੀ ਕੋਲ ਚਰਨਾਂ 'ਚ ਆ ਕੇ ਮਾਫੀ ਮੰਗ ਕੇ ਗਏ ਆ, ਕਿਉਂਕਿ ਬਾਬਾ ਜੀ ਤੋਂ ਵੱਡਾ, ਸਾਡੇ ਭਗਵਾਨ ਵਾਲਮੀਕੀ ਤੋਂ ਵੱਡਾ ਕੋਈ ਚੀਜ਼ ਨਹੀਂ ਹੈ। ਉਹਨਾਂ ਕੋਲ ਮਾਫੀ ਮੰਗ ਕੇ ਆਪਣੀ ਜਿਹੜੀ ਗਲਤੀ ਸੀ ਮੈਂ ਮਹਿਸੂਸ ਕੀਤਾ। ਮੈਂ ਆਨਲਾਈਨ ਫੇਸਬੁੱਕ ਸਭ ਤੋਂ ਪਾਇਆ ਕਿ ਮੇਰੇ ਕੋਲ ਗਲਤੀ ਹੋ ਗਈ, ਮੈਂ ਬਾਬਾ ਜੀ ਮੈਨੂੰ ਮਾਫ ਕਰੋ। ਸਮਾਜ ਕੋ ਮੇਰਾ ਕੋਈ ਜਾਤੀ ਕੋਈ ਮਨ 'ਚ ਨਹੀਂ ਸੀ ਮਨਸਾ ਕਿ ਉਹਨਾਂ ਕੋਈ ਠੇਸ ਪਹੁੰਚੇ। ਜੇ ਮੇਰੀ ਗੱਲ ਦੀ ਕਿਸੇ ਨੂੰ ਠੇਸ ਪਹੁੰਚੇ, ਉਹਦੀ ਮਾਫੀ ਮੰਗੀ ਆ, ਠੀਕ ਹੈ ਨਾ?
ਜੇ ਤੁਹਾਡੇ ਮਨ 'ਚ ਜਾਤੀ ਦੇ ਪ੍ਰਤੀ ਇਸ ਚੀਜ਼ ਤੇ ਤੁਸੀਂ ਉਹ ਜਿਹੜੀ ਤੁਹਾਡੀ ਆਡੀਓ ਆ ਕਿਉਂ ਵਾਇਰਲ ਹੋਈ ਤੁਹਾਡੀ?
ਪਰ ਇਹਨੇ ਫਿਰ ਇਹ ਮੈਨੂੰ ਦੁਬਾਰਾ, ਹਾਂਜੀ,
ਜਿਹੜੀ ਤੁਹਾਡੇ ਮਨ 'ਚ ਜਾਤੀ ਪ੍ਰਤੀ ਇਸ ਚੀਜ਼ ਦੇ ਹੈ ਨਹੀਂ ਸੀ ਤੇ ਤੁਹਾਡੀ ਆਡੀਓ ਵਾਇਰਲ ਹੋਈ ਆ,
ਆਡੀਓ ਕਿਉਂ ਵਾਇਰਲ ਹੋਈ?
ਮੈਂ ਗੱਲ ਕਰ ਕਹਿਣ ਦਾ ਮਤਲਬ ਜੇ ਮੇਰੇ ਕੋਲ ਗਲਤੀ ਹੋਈ, ਬੰਦ ਕਮਰੇ ਵਿੱਚ ਫੋਨ ਤੇ ਗੱਲ ਹੋਈ। ਅਬ ਤੁਸੀਂ ਲੋਕ ਇਸ ਤੇ ਵਿਚਾਰ ਕਰਨਾ ਕਿ ਜਿਹੜਾ ਬੰਦਾ ਉਸ ਆਡੀਓ ਨੂੰ ਤੋੜ ਤੋੜ ਕੇ ਹਰ ਲੋਕਾਂ ਕੋਲ ਪਹੁੰਚਾ ਰਿਹਾ, ਕਿਆ ਉਹ ਗਲਤ ਨਹੀਂ ਕਰ ਰਹੇ ਨੇ? ਇਹ ਤੇ ਵੀ ਤੇ ਗਲਤ ਹੈ। ਜੇ ਬਾਬਾ ਜੀ ਦੇ ਖਿਲਾਫ ਜੇ ਮੇਰੇ ਕੋਲ ਹੋਈ ਹੈ ਤਾਂ ਮੈਂ ਮਾਫੀ ਮੰਗਣ ਨੂੰ ਤਿਆਰ ਹਾਂ, ਲੇਕਿਨ ਉਸ ਚੀਜ਼ ਨੂੰ ਫੈਲਾਣਾ, ਹਰ ਜਾਤੀ ਕੋ ਪਛਾਣ ਕਰਾਣਾ ਕਿ ਇਹ ਹੈਗਾ, ਇਹ ਵੀ ਬਹੁਤ ਵੱਡੀ ਗਲਤੀ ਹੈ। ਇਹ ਤੁਸੀਂ ਠੀਕ ਹੈ।
ਤੁਸੀਂ ਕਿਉਂ ਗਲਤੀ ਐਡੀ ਕਿਉਂ
ਮੈਂ ਕਹਿ ਰਿਹਾ ਕਿ ਮੇਰਾ ਕੋਈ ਪਰਸਨਲ ਸੱਜਣ ਸੀ ਜਿਹੜੇ 4 ਸਾਲ ਤੇ ਸਾਡੀ ਕੋਈ ਉਹਦੇ ਨਾਲ ਗੱਲਬਾਤ ਨਹੀਂ ਸੀ, ਅਸੀਂ ਗੱਲਬਾਤ ਕਰ ਲਈ, ਉਹ ਗਲਤੀ ਅਸੀਂ ਮੰਨ ਵੀ ਲਈ, ਅਸੀਂ ਮੰਨ ਲਈ, ਅਸੀਂ ਰੱਬ ਦੇ ਅੱਗੇ ਆ ਕੇ ਮਾਫੀ ਮੰਗਿਆ। ਰੱਬ ਤੋਂ ਵੱਡਾ ਕੋਈ ਚੀਜ਼ ਨਹੀਂ ਹੈ, ਠੀਕ ਹੈ। ਅੱਜ ਵੀ ਸਾਨੂੰ ਮੈਂ ਆਪਣੇ ਪਰਿਵਾਰ ਕੋ ਆਇਆ, ਮੈਂ ਆਪਣੇ ਸਮਾਜ ਕੋ ਸਫਾਈ, ਮੈਂ ਸੇਵਾਦਾਰ ਹਾਂ, ਮੈਂ ਮਿੱਟੀ ਦਾ ਪੁਤਲਾ, ਮੈਂ ਸੇਵਾਦਾਰ, ਅੱਜ ਵੀ ਸੇਵਾ, ਕੱਲ੍ਹ ਵੀ ਸੇਵਾ ਕਰਾਂਗੇ। ਮੈਨੂੰ ਇਸ ਤੋਂ ਕੋਈ ਮੈਂ ਸੇਵਾ, ਮੈਂ ਜੀ ਬਾਥਰੂਮ ਸੇਵਾ ਕੀਤੀ ਹੈ ਜੀ, ਸਫਾਈ ਦੀ ਸੇਵਾ ਕੀਤੀ ਹੈ, ਮੈਂ ਸਮਾਜ ਦੀ ਸੇਵਾ ਕੀਤੀ ਹੈ ਜੀ। ਮੈਨੂੰ ਇਹ ਤਾਂ ਕੋਈ ਮੈਨੂੰ ਅਫਸੋਸ ਨਹੀਂ ਹੈ ਕਿਸ ਚੀਜ਼ ਦਾ।
ਸਾਰਿਆਂ ਨੂੰ ਜੈ ਵਾਲਮੀਕੀ ਜੀ।
ਜੈ ਭਗਤ ਜੀ।
ਹਾਂਜੀ ਭਾਜੀ, ਕੀ ਕਹਿਣਾ ਤੁਹਾਡਾ?
ਜੈ ਵਾਲਮੀਕੀ, ਜੈ ਭੀਮ ਜੀ। ਪਿਛਲੇ ਦਿਨੀ ਇੱਕ ਮੂਰਖ ਬੰਦੇ ਨੇ, ਜਿਹਨੇ SC ਜਾਤੀ ਦੇ ਖਿਲਾਫ ਭੱਦੀ ਸ਼ਬਦਾਵਲੀ ਦਾ ਪ੍ਰਯੋਗ ਕੀਤਾ ਸੀ, ਅੱਜ ਉਹਦਾ ਖਾਮਿਆਜ਼ਾ ਉਹਨੂੰ ਭੁਗਤਣਾ ਪਿਆ ਔਰ ਪਾਵਨ ਵਾਲਮੀਕੀ ਤੀਰਥ ਤੇ ਜਿਹੜੇ ਸ਼ੌਚਾਲੇ ਨੇ, ਉਹ ਗੰਦਗੀ ਸਾਫ਼ ਕਰਨ ਵਾਸਤੇ ਅੱਜ ਉਹ ਆਪਣੇ ਸਾਥੀਆਂ ਸਹਿਤ, ਜਿਵੇਂ ਕਿ ਜਿਹੜਾ ਗੰਦਗੀ ਨੂੰ ਸਾਫ਼ ਕਰਨ ਵਾਲਾ ਸਮਾਨ ਸੀ ਉਹਦਾ ਹਾਰਪਿਕ, ਉਹ ਬ੍ਰਸ਼, ਝਾੜੂ ਲੈ ਕੇ ਅੱਜ ਤੀਰਥ ਤੇ ਪਹੁੰਚਿਆ ਔਰ ਉਹਦੇ ਕੋਲ ਸ਼ੌਚਾਲੇ ਦੀ ਸਫਾਈ ਜਿਹੜੀ ਕਰਾਈ ਗਈ ਹੈ। ਔਰ ਗਾਂਹ ਵੀ ਹਿਦਾਇਤ ਦੇ ਦਿੱਤੀ ਗਈ ਇਹਨਾਂ ਲੋਕਾਂ ਨੂੰ ਵੀ ਇਹ ਲੋਕ ਸਾਵਧਾਨ ਹੋ ਜਾਣ ਵੀ ਆਉਣ ਵਾਲੇ ਸਮੇਂ 'ਚ ਜਿਹੜੀ ਮਾਫੀ ਆ ਉਹਦਾ ਪਰਚਾ ਤੇ ਕੱਟ ਦਿੱਤਾ ਗਿਆ ਵੀ ਪਰਚੇ ਦੇ ਵਿੱਚ ਮਾਫੀ ਨਹੀਂ ਦਿੱਤੀ ਜਾਏਗੀ ਇਹਨਾਂ ਨੂੰ। ਜੇਕਰ ਇਹੋ ਜਿਹੀ ਜਿਹੜੀ ਸਜ਼ਾ ਮਿਲੀ ਅੱਜ ਡਾਕਟਰ ਨੀਰਜ ਨੇ ਜਿਹੜੀ ਸ਼ੌਚਾਲੇ ਸਾਫ਼ ਕੀਤੇ ਨੇ, ਜੇ ਇਸ ਤੋਂ ਬਾਅਦ ਵੀ ਕੋਈ ਦੁਬਾਰਾ ਇਦਾਂ ਦੀ ਹਰਕਤ ਕਰਦਾ ਹੈ, ਤੇ ਉਹ ਗਟਰ ਦੇ ਵਿੱਚ ਉਤਰਨ ਨੂੰ ਤਿਆਰ ਰਵੇ, ਕਿਉਂਕਿ ਉਹਦੇ ਕੋਲ ਗਟਰ ਦੀ ਸਫਾਈ ਕਰਾਈ ਜਾਏਗੀ ਜਾਂ ਫਿਰ ਉਹ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ SC act ਜਿਹੜਾ ਹੈ ਉਹ ਇਦਾਂ ਹੀ ਬਰਕਰਾਰ ਰਹੇਗਾ। ਕਿਸੇ ਤਰ੍ਹਾਂ ਦੀ ਕੋਈ ਵੀ ਮਾਫੀ ਇਦਾਂ ਦੇ ਦੋਸ਼ੀਆਂ ਨੂੰ ਅਗਾਂਹ ਤੋਂ ਨਹੀਂ ਦਿੱਤੀ ਜਾਏਗੀ। ਔਰ ਮੈਂ ਸਮਾਜ ਨੂੰ ਵੀ ਅਪੀਲ ਕਰਦਾ ਵੀ ਇਦਾਂ ਦੇ ਦੋਸ਼ੀਆਂ ਨੂੰ ਮਾਫੀ ਦੇਣ ਦੀ ਬਜਾਏ ਸਜ਼ਾ ਦੇਣ ਦਾ ਪ੍ਰਾਵਧਾਨ ਜਿਹੜਾ ਆ, ਜਿਹੜਾ ਸੰਵਿਧਾਨਿਕ ਤੌਰ ਤੇ ਸਾਡੇ ਕੋਲ ਅਧਿਕਾਰ ਆ, ਉਹਦੀ ਲੜਾਈ ਲੜਿਆ ਕਰੀਏ। ਮਾਫੀਆਂ ਮੂਫੀਆਂ ਜਿਹੜੀਆਂ ਹੈ, ਇਹ ਲੋਕਾਂ ਨੂੰ ਹੋਰ ਜ਼ਿਆਦਾ ਉਤਸ਼ਾਹਿਤ ਕਰਦੀਆਂ ਇਹਨਾਂ ਦੋਸ਼ ਨੂੰ ਕਰਨ ਵਾਸਤੇ। ਤੇ ਮੈਂ ਸਾਰੇ ਸਾਥੀਆਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਜਿਨ੍ਹਾਂ ਸਾਥੀਆਂ ਨੇ ਇਸ ਮੂਵਮੈਂਟ ਦੇ ਵਿੱਚ ਹਿੱਸਾ ਲਿਆ।
ਕਾਰਨ ਮੰਨਦੇ ਹੋ ਕਿ ਬਾਰ-ਬਾਰ SC ਸਮਾਜ ਨੂੰ ਹੀ ਟਾਰਗੇਟ ਕੀਤਾ ਜਾਂਦਾ?
ਦੇਖੋ ਜੀ, ਇਹ ਛੋਟੀ ਮਾਨਸਿਕਤਾ ਦੇ ਲੋਕ, ਜਿਨ੍ਹਾਂ ਦੇ ਮਨ ਦੇ ਵਿੱਚ ਅੱਜ ਵੀ ਮਨੂਵਾਦ ਦਾ ਕੀੜਾ ਜਿਹੜਾ ਆ, ਉਹਨਾਂ ਦੇ ਦਿਮਾਗ ਦੇ ਵਿੱਚ ਆ ਵੀ SC ਜਿਹੜੇ ਨੇ ਉਹ ਸ਼ਾਇਦ ਉੱਥੇ ਹੀ ਖੜੇ ਨੇ ਅੱਜ ਵੀ, ਪਰ SC ਉਹ ਭੁੱਲ ਜਾਣ। ਹੁਣ SC ਜਿਹੜੇ ਨੇ ਉਹ ਪੜ੍ਹੇ ਲਿਖੇ ਨੇ, IPS, IAS, doctor, ਵਕੀਲ, ਜੱਜ ਲੱਗੇ ਪਏ ਨੇ। ਹੁਣ ਜਿਹੜੀ ਮਾਫੀਆਂ ਨੇ ਉਹ ਸੰਵਿਧਾਨਿਕ ਹੋਇਆ ਕਰਨਗੀਆਂ, ਨਾ ਕਿ ਮੰਦਰ ਮਸਜਿਦਾਂ ਦੇ ਵਿੱਚ ਉਹਨਾਂ ਕੋਲ ਮਾਫੀ ਮੰਗਾਇਆ ਜਾਇਆ ਕਰੇਗੀ। ਇਹ SC act ਜਿਹੜਾ ਹੁਣ ਉਹ ਪਰਚੇ ਦਰਜ ਕਰਾਏ ਜਾਇਆ ਕਰਨਗੇ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਅੱਜ ਕਾਫੀ ਦਿਨਾਂ ਦਾ ਇੱਕ ਵਿਵਾਦ ਚੱਲਦਾ ਪਿਆ ਸੀ, ਜਿਹੜਾ ਡਾਕਟਰ ਨੀਰਜ ਨੇ ਸਾਡੇ ਸਮਾਜ ਦੇ ਪ੍ਰਤੀ, ਜਾਤੀ ਪ੍ਰਤੀ ਅਪਸ਼ਬਦ ਬੋਲੇ ਸੀ ਔਰ ਜਿਹਨੇ ਸੰਤਾਂ ਵੱਲੋਂ ਵੀ ਆ ਕੇ ਤੀਰਥ ਦੇ ਉੱਤੇ ਨੇ ਮਾਫੀ ਮੰਗੀ ਸੀ, ਮਗਰ ਸਮਾਜ ਨੇ ਇੱਕ ਨਿਰਣੈ ਲਿਆ ਸੀ ਕਿ ਮਾਫੀ ਦੇ ਨਾਲ ਨਾਲ ਇਹਨੂੰ ਜਿਹੜੀ ਆ ਸਫਾਈ, ਹੋਰ ਬਾਥਰੂਮਾਂ ਦੀ ਸਫਾਈ ਵੀ ਜਿਹੜੀ ਹੈ ਕਰੇ ਤੇ ਫਿਰ ਇਹਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਸ਼ਮਾ ਯਾਚਕਾ ਕੀਤੀ ਜਾਏਗੀ। ਅੱਜ ਤੋਂ ਬਾਅਦ ਇਹ ਜਿਹੜੀ ਲਾਸਟ ਮਾਫੀ ਹੈ ਇੱਥੇ ਤੀਰਥ ਦੇ ਉੱਤੇ, ਇਸ ਤੋਂ ਬਾਅਦ ਕੋਈ ਮਾਫੀ ਨਹੀਂ, ਸਿਰਫ ਸਿੱਧਾ ਕਾਨੂੰਨੀ ਕਾਰਵਾਈ ਕਰਿਆ ਕਰਾਂਗੇ। ਜਿਹੜੇ ਲੋਕ ਸਮਾਜ ਨੂੰ ਮਾੜਾ ਕਹਿਣਗੇ, ਜਿਹੜੇ ਲੋਕ ਸਾਡੀ ਕੌਮ ਨੂੰ ਮਾੜਾ ਕਹਿਣਗੇ, ਉਹਨਾਂ ਲੋਕਾਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਆ ਕੀਤੀ ਜਾਏਗੀ, ਜੋ ਬਾਬਾ ਸਾਹਿਬ ਅੰਬੇਡਕਰ ਨੇ ਸਾਨੂੰ ਅਧਿਕਾਰ ਦਿੱਤੇ ਨੇ। ਔਰ ਜਿਹੜੇ ਲੋਕ ਇਹ ਬਾਰ-ਬਾਰ, ਬਾਰ-ਬਾਰ ਜਿਹੜੇ ਗਲਤੀਆਂ ਕਰਕੇ ਮਾਫੀ ਮੰਗਦੇ ਨੇ, ਤੇ ਮੈਂ ਸੰਤਾਂ ਨੂੰ ਵੀ ਬੇਨਤੀ ਕਰੂੰਗਾ ਕਿ ਇਹਨਾਂ ਲੋਕਾਂ ਨੂੰ ਮਾਫੀ ਨਾ ਦਿੱਤੀ ਜਾਵੇ ਔਰ ਜਦੋਂ ਵੀ ਮਾਫੀ ਮੰਗਣ ਇਹ ਆਉਣ, ਇਹਨਾਂ ਨੂੰ ਇੱਥੋਂ ਭਜਾਇਆ ਜਾਵੇ ਔਰ ਇਹਨਾਂ ਦੋਸ਼ੀਆਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਸਾਰੇ ਧਰਮ ਪ੍ਰੇਮੀਆਂ ਨੂੰ ਜੈ ਵਾਲਮੀਕੀ। ਜਿਹੜਾ ਡਾਕਟਰ ਨੀਰਜ ਦੇ ਸੰਬੰਧ ਦੇ ਵਿੱਚ ਸਾਰੇ ਸਮੂਹ SC ਭਾਈਚਾਰੇ ਔਰ ਵਾਲਮੀਕੀ ਜਥੇਬੰਦੀਆਂ ਵੱਲੋਂ ਜਿਹੜਾ ਸੋਮਵਾਰ ਨੂੰ ਜਿਹੜੀ ਇਹ ਬੰਦ ਦੀ ਕਾਲ ਦਿੱਤੀ ਗਈ ਸੀ ਭੰਡਾਰੀ ਪੁਲ ਨੂੰ ਜਾਮ ਕਰਨ ਦੀ, ਤੇ ਅੱਜ ਡਾਕਟਰ ਨੀਰਜ ਨੂੰ ਜਿਹੜੀ ਹੈ ਕਿ ਉਹ ਸਜ਼ਾ ਲਗਾ ਦਿੱਤੀ ਗਈ ਹੈ ਔਰ ਉਹਨੇ ਆਪਣੀ ਸਜ਼ਾ ਤੇ ਅੱਜ ਵਾਲਮੀਕੀ ਤੀਰਥ ਆ ਕੇ ਪੂਰੀ ਕਰ ਲਈ ਹੈ। ਤੇ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਜਿਹੜਾ ਧਰਨਾ ਲੱਗਣਾ ਸੀ ਉਹਨੂੰ ਕੈਂਸਲ ਕੀਤਾ ਜਾਂਦਾ। ਜੈ ਵਾਲਮੀਕੀ ਜੀ।